ਤੁਸੀਂ ਬਹੁਤ ਸਾਰੇ ਲੋਕ ਇੱਦਾਂ ਦੇ ਵੇਖੇ ਹੋਣਗੇ ਜੋ ਵੀਰਵਾਰ ਨੂੰ ਸ਼ਰਾਬ ਨਹੀਂ ਪੀਂਦੇ, ਤੇ ਤੁਸੀਂ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਵੇਖੇ ਹੋਣਗੇ ਜੋ ਲੋਕ ਆਪ ਤਾਂ ਸ਼ਰਾਬ ਪੀਂਦੇ ਨੇ ਤੇ ਨਾਲ ਹੀ ਨਾਲ ਇਹਨਾਂ ਨੂੰ ਵੀ ਕਹਿੰਦੇ ਨੇ ਕਿ ਪੀ ਲੈ, ਵੀਰਵਾਰ ਕਿਹੜਾ ਉੱਤੇ ਡਿੱਗਦਾ, ਵੀਰਵਾਰ ਸ਼ਰਾਬ ਪੀਣ ਦੇ ਨਾਲ ਕੁਝ ਨਹੀਂ ਹੁੰਦਾ, ਐਵੇਂ ਨਾ ਡਰੀ ਜਾਇਆ ਕਰ। ਪਰ ਜਿਹੜੇ ਲੋਕ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਉਹਨਾਂ ਦੇ ਚਿਰਾਗ ਰੌਸ਼ਨ ਕਰਦੇ ਨੇ, ਜਦੋਂ ਉਹ ਵੀਰਵਾਰ ਦਾਰੂ ਪੀਂਦੇ ਨੇ ਤੇ ਫਿਰ ਜੋ ਉਹਨਾਂ ਨਾਲ ਪੀਰ ਫਕੀਰ ਕਰਦੇ ਨੇ, ਅੱਜ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸੂੰਗਾ। ਜੋ ਲੋਕ ਪੀਰਾਂ ਫਕੀਰਾਂ ਨੂੰ ਮੰਨ ਕੇ ਵੀਰਵਾਰ ਵਾਲੇ ਦਿਨ ਸ਼ਰਾਬ ਪੀਂਦੇ ਨੇ, ਫਿਰ ਪੀਰ ਉਹਨਾਂ ਦੇ ਨਾਲ ਅਜਿਹੀ ਖੇਡ ਖੇਡਦੇ ਨੇ ਕਿ ਉਹਨਾਂ ਦੀ ਸਾਰੀ ਖੇਡ ਹੀ ਖਿੱਲਰ ਜਾਂਦੀ ਹੈ। ਉਹਨਾਂ ਨੂੰ ਅਜਿਹਾ ਨੁਕਸਾਨ ਹੁੰਦਾ ਹੈ, ਇੰਨਾ ਵੱਡਾ ਨੁਕਸਾਨ ਹੁੰਦਾ ਹੈ ਕਿ ਉਹਨਾਂ ਨੇ ਕਦੀ ਸੋਚਿਆ ਵੀ ਨਹੀਂ ਹੁੰਦਾ ਕਿ ਸਾਡਾ ਐਡਾ ਨੁਕਸਾਨ ਹੋ ਜਾਏਗਾ। ਜੇਕਰ ਤੁਸੀਂ ਵੀ ਇਸ ਤਰ੍ਹਾਂ ਕਰਦੇ ਹੋ ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ, ਇਹਨੂੰ ਪੂਰਾ ਦੇਖਿਓ ਤੇ ਤੁਹਾਨੂੰ ਪਤਾ ਚੱਲ ਸਕੇ ਕਿ ਪੀਰ ਫਕੀਰ ਸਾਡਾ ਕਿੱਡਾ ਵੱਡਾ ਨੁਕਸਾਨ ਕਰਨਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਬਹੁਤ ਹੀ ਪਹੁੰਚੇ ਹੋਏ ਫਕੀਰ ਕੋਲ ਇੱਕ ਇਨਸਾਨ ਜਾਂਦਾ ਹੈ। ਉਹ ਇਨਸਾਨ ਆਪਣੇ ਆਪ ਨੂੰ ਬਹੁਤ ਹੀ ਹੋਸ਼ਿਆਰ ਸਮਝਦਾ ਸੀ। ਉਸ ਇਨਸਾਨ ਨੂੰ ਇੱਦਾਂ ਸੀ ਕਿ ਮੇਰੇ ਸਵਾਲਾਂ ਦੇ ਜਵਾਬ ਕਿਸੇ ਕੋਲ ਵੀ ਨਹੀਂ ਹੈਗੇ। ਉਹ ਇਨਸਾਨ ਸਾਧੂ ਸੰਤ ਨੂੰ ਸਵਾਲ ਕਰਦਾ ਹੈ ਕਿ ਤੁਸੀਂ ਕਹਿੰਦੇ ਹੋ ਕਿ ਸ਼ਰਾਬ ਬਹੁਤ ਹੀ ਮਾੜੀ ਚੀਜ਼ ਹੈ, ਨਹੀਂ ਪੀਣੀ ਚਾਹੀਦੀ, ਪਰ ਤੁਸੀਂ ਮੈਨੂੰ ਦੱਸੋ ਕਿ ਸ਼ਰਾਬ ਦੇ ਵਿੱਚ ਕਿਹੜੀ ਚੀਜ਼ ਮਾੜੀ ਹੈ? ਸ਼ਰਾਬ ਦੇ ਵਿੱਚ ਤਾਂ ਅੰਗੂਰਾਂ ਦੀ ਖੰਡ ਹੈ, ਪਾਣੀ ਹੈ ਤੇ ਗੁੜ ਪੈਂਦਾ ਹੈ। ਆਪਾਂ ਇਹ ਚੀਜ਼ਾਂ ਅਕਸਰ ਹੀ ਖਾਂਦੇ ਹਾਂ, ਫਿਰ ਤੁਸੀਂ ਦੱਸੋ ਇਹ ਚੀਜ਼ਾਂ ਮਾੜੀਆਂ ਕਿਵੇਂ ਹੋ ਗਈਆਂ, ਇਹ ਆਪਣਾ ਕੀ ਨੁਕਸਾਨ ਕਰ ਦੇਣਗੀਆਂ? ਤਾਂ ਉਹ ਸਾਧੂ ਸੰਤ ਚੁੱਪ ਹੋ ਜਾਂਦੇ ਨੇ, ਥੋੜ੍ਹਾ ਜਿਹਾ ਹੱਸਦੇ ਨੇ ਤੇ ਫਿਰ ਉਸ ਨੂੰ ਕਹਿੰਦੇ ਨੇ ਕਿ ਮੈਂ ਤੇਰੀ ਗੱਲ ਮੰਨਦਾ ਕਿ ਇਹ ਚੀਜ਼ਾਂ ਆਪਾਂ ਰੋਜ਼ ਖਾਂਦੇ ਹਾਂ, ਪਰ ਤੂੰ ਮੇਰੇ ਕੁਝ ਸਵਾਲਾਂ ਦੇ ਜਵਾਬ ਦੇ। ਤਾਂ ਉਹ ਇਨਸਾਨ ਕਹਿੰਦਾ, ਪੁੱਛੋ। ਸਾਧੂ ਸੰਤ ਕਹਿੰਦੇ ਨੇ ਕਿ ਮੈਂ ਜੇ ਇਹ ਮੁੱਠੀ ਮਿੱਟੀ ਦੀ ਭਰ ਕੇ ਤੇਰੇ ਉੱਪਰ ਮਾਰਾਂ, ਤੈਨੂੰ ਕੀ ਹੋਏਗਾ? ਉਹ ਕਹਿੰਦਾ, ਮੈਨੂੰ ਕੁਝ ਨਹੀਂ ਹੋਏਗਾ। ਸਾਧੂ ਸੰਤ ਕਹਿੰਦੇ ਨੇ ਕਿ ਇਹ ਪਾਣੀ ਦਾ ਗਲਾਸ ਮੈਂ ਤੇਰੇ ਖਿੱਚ ਕੇ ਉੱਪਰ ਸੁੱਟਾਂ, ਤੈਨੂੰ ਕੀ ਹੋਏਗਾ? ਉਹ ਕਹਿੰਦਾ, ਮੈਨੂੰ ਕੁਝ ਨਹੀਂ ਹੋਏਗਾ। ਸਾਧੂ ਸੰਤ ਕਹਿੰਦੇ ਨੇ ਕਿ ਚੱਲ ਠੀਕ ਹੈ, ਪਰ ਜੇਕਰ ਮੈਂ ਇਸ ਪਾਣੀ ਨੂੰ ਮਿੱਟੀ ਦੇ ਵਿੱਚ ਮਿਲਾ ਕੇ ਤੇ ਕਾਫੀ ਸਮਾਂ ਧੁੱਪ ਦੇ ਵਿੱਚ ਰੱਖ ਕੇ ਫੇਰ ਤੇਰੇ ਉਹ ਜੋ ਪਦਾਰਥ ਬਣੇਗਾ, ਜੋ ਇੱਟ ਬਣੇਗੀ, ਉਹ ਮਾਰਾਂ, ਫਿਰ ਕੀ ਹੋਏਗਾ? ਤਾਂ ਉਹ ਕਹਿੰਦਾ ਕਿ ਮੇਰਾ ਸਿਰ ਪਾੜ ਜਾਏਗਾ। ਤਾਂ ਸਾਧੂ ਸੰਤ ਕਹਿੰਦੇ ਨੇ ਕਿ ਇੱਕ ਇੱਕ ਨਾਲ ਕੁਝ ਨਹੀਂ ਹੁੰਦਾ, ਜਦੋਂ ਚੀਜ਼ਾਂ ਇਹ ਜੁੜ ਜਾਣ ਫੇਰ ਨੁਕਸਾਨ ਕਰਦੀਆਂ ਨੇ। ਉਸ ਇਨਸਾਨ ਨੂੰ ਅੱਗੋਂ ਕੋਈ ਗੱਲ ਨਹੀਂ ਆਉਂਦੀ, ਉਹ ਇਨਸਾਨ ਚੁੱਪ ਹੋ ਜਾਂਦਾ ਹੈ। ਫੇਰ ਉਹ ਅੱਗੋਂ ਸਵਾਲ ਕਰਦਾ ਹੈ ਕਿ ਮੈਂ ਇੱਕ ਸਵਾਲ ਹੋਰ ਪੁੱਛਣਾ ਚਾਹੁੰਦਾ। ਸਾਧੂ ਸੰਤ ਕਹਿੰਦੇ ਨੇ, ਪੁੱਛੋ, ਕੀ ਪੁੱਛਣਾ ਚਾਹੁੰਦੇ ਹੋ?
ਤਾਂ ਉਹ ਪੁੱਛਦਾ ਕਿ ਜੇਕਰ ਮੈਂ ਇਹ ਚੀਜ਼ਾਂ ਪੀ ਲੈਨਾ, ਪਰ ਫਿਰ ਮੈਨੂੰ ਉੱਪਰ ਜਾ ਕੇ ਤਾਂ ਕੋਈ ਨੁਕਸਾਨ ਨਹੀਂ ਹੋਏਗਾ, ਇਹਦੇ ਨਾਲ ਮੇਰੀ ਵੱਧ ਤੋਂ ਵੱਧ ਸਿਹਤ ਖਰਾਬ ਹੋਏਗੀ, ਇਹਦੇ ਨਾਲ ਮੈਂ ਕੋਈ ਮਾੜਾ ਕਰਮ ਤਾਂ ਨਹੀਂ ਕਰ ਰਿਹਾ। ਜੇ ਮੈਂ ਸ਼ਰਾਬ ਪੀ ਰਿਹਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਕੋਈ ਪਾਪ ਕਰ ਰਿਹਾ, ਇਹਦੇ ਵਿੱਚ ਕੋਈ ਪਾਪ ਤਾਂ ਹੈ ਹੀ ਨਹੀਂ। ਤਾਂ ਉਹ ਸਾਧੂ ਸੰਤ ਫੇਰ ਚੁੱਪ ਹੋ ਜਾਂਦੇ ਨੇ। ਉਹਨੂੰ ਕਹਿੰਦੇ ਨੇ ਕਿ ਇੱਕ ਵਾਰੀ ਇੱਕ ਇਨਸਾਨ ਜਿਹਦੇ ਅੱਗੇ ਤਿੰਨ ਚੀਜ਼ਾਂ ਰੱਖ ਦਿੱਤੀਆਂ ਜਾਂਦੀਆਂ, ਸ਼ਰਾਬ, ਮਾਸ ਤੇ ਔਰਤ, ਉਸ ਇਨਸਾਨ ਨੂੰ ਕਿਹਾ ਜਾਂਦਾ ਹੈ ਕਿ ਤੂੰ ਇਹਨਾਂ ਤਿੰਨਾਂ ਵਿੱਚੋਂ ਇੱਕ ਚੀਜ਼ ਜ਼ਰੂਰ ਚੱਕਣੀ ਹੈ। ਉਹ ਇਨਸਾਨ ਕੀ ਕਰਦਾ ਹੈ? ਪਹਿਲਾਂ ਔਰਤ ਕੋਲ ਜਾਂਦਾ ਹੈ, ਪਰ ਫਿਰ ਉਸਦੇ ਮਨ ਦੇ ਵਿੱਚ ਆਉਂਦਾ ਹੈ ਕਿ ਮੈਂ ਇਹ ਔਰਤ ਵੱਲ ਨਹੀਂ ਜਾਊਂਗਾ ਕਿਉਂਕਿ ਇਹ ਪਾਪ ਹੈ, ਜੇ ਮੈਂ ਕਿਸੇ ਔਰਤ ਨਾਲ ਗਲਤ ਕੰਮ ਕਰੂੰਗਾ ਤੇ ਮੈਨੂੰ ਇਹ ਪਾਪ ਲੱਗੇਗਾ। ਬਾਅਦ ਦੇ ਵਿੱਚ ਉਹ ਮਾਸ ਵੱਲ ਜਾਂਦਾ ਹੈ, ਫਿਰ ਉਹ ਕਹਿੰਦਾ ਕਿ ਕਿਸੇ ਨੂੰ ਮਾਰ ਕੇ ਖਾਣਾ ਵੀ ਪਾਪ ਹੈ, ਮੈਂ ਕਿਸੇ ਦੀ ਜਾਨ ਨਹੀਂ ਲਊਂਗਾ। ਫਿਰ ਉਹ ਸ਼ਰਾਬ ਵੱਲ ਜਾਂਦਾ ਹੈ। ਉਹ ਸੋਚਦਾ ਹੈ ਕਿ ਸ਼ਰਾਬ ਦੇ ਵਿੱਚ ਤਾਂ ਕੋਈ ਵੀ ਚੀਜ਼ ਗਲਤ ਨਹੀਂ, ਚਲੋ ਮੈਂ ਇਹ ਪੀ ਲੈਨਾ ਕਿਉਂਕਿ ਇੱਕ ਚੀਜ਼ ਤਾਂ ਮੈਨੂੰ ਚੱਕਣੀ ਹੀ ਪਏਗੀ। ਉਹ ਇਨਸਾਨ ਸ਼ਰਾਬ ਚੱਕ ਲੈਂਦਾ ਹੈ। ਜਦੋਂ ਸ਼ਰਾਬ ਪੀਂਦਾ ਹੈ ਤੇ ਉਸ ਨੂੰ ਉਹ ਸ਼ਰਾਬ ਚੜ੍ਹ ਜਾਂਦੀ ਹੈ, ਫਿਰ ਉਸ ਦਾ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ ਹੈ। ਜਦੋਂ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ ਹੈ ਤੇ ਫਿਰ ਉਹ ਮਾਸ ਵੱਲ ਜਾਂਦਾ ਹੈ। ਜਦੋਂ ਮਾਸ ਨੂੰ ਜਾ ਕੇ ਖਾਂਦਾ ਹੈ, ਕਿਉਂਕਿ ਸ਼ਰਾਬ ਦੇ ਨਾਲ ਮਾਸ ਬਹੁਤ ਹੀ ਸਵਾਦ ਲੱਗਦਾ ਹੈ, ਉਹਦੀ ਬੁੱਧੀ ਸ਼ਕਤੀ ਤਾਂ ਖਤਮ ਹੋ ਗਈ ਸੀ, ਫਿਰ ਉਹ ਸ਼ਰਾਬ ਦੇ ਨਾਲ ਮਾਸ ਖਾਂਦਾ ਹੈ। ਜਦੋਂ ਮਾਸ ਖਾ ਲੈਂਦਾ ਤੇ ਫਿਰ ਮਨ ਦੇ ਵਿੱਚ ਸੋਚਦਾ ਕਿ ਹੁਣ ਮਾਸ ਵੀ ਖਾ ਲਿਆ, ਇਹ ਔਰਤ ਵੱਲ ਵੀ ਚੱਲ ਪੈਂਦੇ ਹਾਂ, ਤੇ ਉਹ ਔਰਤ ਵੱਲ ਵੀ ਚੱਲ ਪੈਂਦਾ ਤੇ ਔਰਤ ਨਾਲ ਵੀ ਗਲਤ ਕਰਮ ਕਰਕੇ ਉਸ ਪਰਾਈ ਔਰਤ ਤੋਂ ਦੂਰ ਚਲਿਆ ਜਾਂਦਾ ਹੈ। ਉਹ ਇਨਸਾਨ ਕਹਿੰਦਾ ਕਿ ਫਕੀਰੋ, ਮੈਨੂੰ ਸਹੀ ਸਮਝਾਓ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ। ਤਾਂ ਉਹ ਫਕੀਰ ਕਹਿੰਦਾ ਕਿ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਇਸ ਸ਼ਰਾਬ ਦੇ ਵਿੱਚ ਜੇਕਰ ਕੋਈ ਪਾਪ ਨਹੀਂ, ਪਰ ਇਹ ਪਾਪ ਕਰਵਾਉਂਦੀ ਹੈ, ਆਪਣੀ ਬੁੱਧੀ ਸ਼ਕਤੀ ਖਤਮ ਹੋ ਜਾਂਦੀ ਹੈ ਤੇ ਫਿਰ ਆਪਾਂ ਗਲਤ ਕੰਮ ਕਰਦੇ ਹਾਂ, ਜਿੱਦਾਂ ਉਸ ਇਨਸਾਨ ਨੇ ਕੀਤੇ। ਹੁਣ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ ਕਿ ਆਪਾਂ ਨੂੰ ਸ਼ਰਾਬ ਨਹੀਂ ਪੀਣੀ ਚਾਹੀਦੀ। ਉਸ ਦਾ ਇਹੀ ਕਾਰਨ ਹੈ ਕਿ ਜਦੋਂ ਆਪਾਂ ਸ਼ਰਾਬ ਪੀ ਲੈਂਦੇ ਹਾਂ, ਜਿਹੜੇ ਪੀਰਾਂ ਫਕੀਰਾਂ ਨੂੰ ਮੰਨਦੇ ਨੇ ਜਾਂ ਜਿਹੜੇ ਰੱਬ ਨੂੰ ਮੰਨਦੇ ਨੇ, ਉਹਨਾਂ ਨੂੰ ਸਭ ਤੋਂ ਵੱਡਾ ਨੁਕਸਾਨ ਕੀ ਹੁੰਦਾ? ਉਹਨਾਂ ਦੀ ਮੱਤ ਮਾਰੀ ਜਾਂਦੀ ਹੈ, ਉਹਨਾਂ ਦਾ ਦਿਮਾਗ ਖਤਮ ਹੋ ਜਾਂਦਾ ਹੈ। ਉਹ ਕਹਿੰਦੇ ਨੇ ਨਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਸ ਕਰਕੇ ਜਿਹੜੇ ਲੋਕ ਵੀ ਸ਼ਰਾਬ ਪੀਂਦੇ ਨੇ ਉਹਨਾਂ ਦੀ ਮੱਤ ਮਾਰੀ ਜਾਂਦੀ ਹੈ। ਮੱਤ ਜਦੋਂ ਮਰ ਜਾਂਦੀ ਹੈ ਤੇ ਫਿਰ ਉਹ ਗਲਤ ਕਰਮ ਕਰਦੇ ਨੇ ਤੇ ਫਿਰ ਜ਼ਿੰਦਗੀ ਵਿੱਚ ਔਖੇ ਹੁੰਦੇ ਨੇ। ਇਸ ਕਰਕੇ ਪੀਰ ਫਕੀਰ ਸ਼ਰਾਬ ਪੀਣ ਤੋਂ ਮਨਾ ਕਰਦੇ ਨੇ। ਜ਼ਰੂਰੀ ਨਹੀਂ ਵੀਰਵਾਰ ਨੂੰ, ਤੁਸੀਂ ਕਿਸੇ ਵੀ ਦਿਨ ਸ਼ਰਾਬ ਨਾ ਪੀਓ, ਇਹ ਸਿਹਤ ਲਈ ਵੀ ਮਾੜੀ ਹੈ ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਇਹਦਾ ਕਿੱਡਾ ਵੱਡਾ ਨੁਕਸਾਨ ਹੈ। ਇਹ ਆਪਾਂ ਨੂੰ ਆਪਣੇ ਰੱਬ ਤੋਂ ਵੀ ਦੂਰ ਕਰਦੀ ਹੈ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ।
ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।